Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ, ਆਂਢ ਗੁਆਂਢ, ਯਾਨੀ ਕਿ ਨੇਬਰਸ ਜਿਹਨੂੰ ਅਸੀਂ ਕਹਿੰਦੇ ਇੰਗਲਿਸ਼ 'ਚ ਔਰ ਹਿੰਦੀ 'ਚ ਪੜੋਸੀ, ਠੀਕ ਹੈ। ਮਨੁੱਖ ਇੱਕ ਸਮਾਜਿਕ ਜੀਵ ਹੈ। ਸਮਾਜ ਵਿੱਚ ਰਹਿੰਦਿਆਂ ਆਂਢ ਗੁਆਂਢ ਉਸਦੀ ਪਹਿਲੀ ਪਹਿਚਾਣ ਹੈ। ਘਰ ਦੇ ਦਰਵਾਜ਼ੇ ਤੋਂ ਬਾਹਰ ਨਿਕਲਦਿਆਂ ਸੱਜੇ ਖੱਬੇ ਵਸਦੇ ਆਂਢੀ ਗੁਆਂਢੀ ਸਾਡੀ ਸੱਜੀ ਖੱਬੀ ਬਾਂਹ ਹੁੰਦੇ ਹਨ। ਸਾਡੇ ਘਰ ਵਿੱਚੋਂ ਖੁਸ਼ੀ ਗਮੀ ਦੀ ਬਾਹਰ ਨਿਕਲਣ ਵਾਲੀ ਪਹਿਲੀ ਕਨਸੋ ਨੂੰ ਸੁਣਨ ਵਾਲੇ, ਯਾਨੀ ਕਿ ਪਹਿਲੀ ਆਵਾਜ਼ ਨੂੰ ਸੁਣਨ ਵਾਲੇ ਸਾਡੇ ਗੁਆਂਢੀ ਹੀ ਹੁੰਦੇ ਹਨ। ਉਹ ਸਾਡੇ ਦੁੱਖ ਸੁੱਖ ਵਿੱਚ ਸਭ ਤੋਂ ਨੇੜੇ ਦੇ ਸਾਂਝੀਦਾਰ ਹੁੰਦੇ ਹਨ। ਕੋਈ ਸਕਾ ਸੰਬੰਧੀ, ਰਿਸ਼ਤੇਦਾਰ ਜਾਂ ਸ਼ੁਭਚਿੰਤਕ ਜਾਂ ਮਗਰੋਂ ਪਹੁੰਚਦੇ ਹਨ, ਪਰ ਆਂਢ ਗੁਆਂਢ ਹਰ ਵੇਲੇ ਹਾਜ਼ਰ ਹੁੰਦੇ ਹਨ। ਯਾਨੀ ਕਿ ਕੋਈ ਵੀ ਖੁਸ਼ੀ ਜਾਂ ਗਮੀ ਦਾ ਮੌਕਾ ਹੋਏ ਤਾਂ ਸਭ ਤੋਂ ਪਹਿਲੇ ਸਾਡੇ ਨੇਬਰਸ, ਜਿਹੜੇ ਗੁਆਂਢੀ, ਉਹੀ ਪਹਿਲੇ ਆਉਂਦੇ ਹਨ। ਜਿਹੜੇ ਸਕੇ ਸੰਬੰਧੀ, ਰਿਸ਼ਤੇਦਾਰ ਆ, ਉਹ ਬਾਅਦ 'ਚੋਂ ਆਉਂਦੇ ਹਨ। ਖੁਸ਼ੀ ਦੇ ਮੌਕਿਆਂ ਉੱਤੇ ਵੀ ਸਾਨੂੰ ਆਂਢ ਗੁਆਂਢ ਦੀ ਜ਼ਰੂਰਤ ਪੈਂਦੀ ਹੈ। ਈਸਾਈ ਧਰਮ ਦੀ ਇੱਕ ਉਕਤੀ ਵਿੱਚ ਕਿਹਾ ਗਿਆ ਹੈ, ਯਾਨੀ ਕਿ ਇੱਕ ਵਾਕ ਵਿੱਚ ਕਿਹਾ ਗਿਆ ਕਿ ਸਾਨੂੰ ਗੁਆਂਢੀਆਂ ਨਾਲ ਇਹੋ ਜਿਹਾ ਸਲੂਕ ਹੀ ਕਰਨਾ ਚਾਹੀਦਾ ਹੈ ਜਿਹੋ ਜਿਹੇ ਸਲੂਕ ਦੀ ਤੁਸੀਂ ਉਹਨਾਂ ਤੋਂ ਆਸ ਕਰਦੇ ਹੋ। ਇਸ ਕਰਕੇ ਚੰਗੀਆਂ ਸੁਆਣੀਆਂ ਆਪਣੇ ਘਰ ਖਾਣ ਲਈ ਬਣੀ ਚੰਗੀ ਚੀਜ਼, ਸੁਆਣੀਆਂ ਮਤਲਬ ਔਰਤਾਂ, ਜਨਾਨੀਆਂ ਜਿਨ੍ਹਾਂ ਨੂੰ ਕਹਿੰਦੇ, ਚੰਗੀ ਚੀਜ਼, ਪਹਿਲੀ ਸਬਜ਼ੀ, ਪਹਿਲੇ ਫਲ ਤੇ ਅੰਨ ਵਿੱਚੋਂ ਕੁਛ ਹਿੱਸਾ ਗੁਆਂਢੀਆਂ ਦੇ ਘਰ ਜ਼ਰੂਰ ਭੇਜਦੀਆਂ ਹਨ। ਇਸ ਤਰ੍ਹਾਂ ਕਈ ਵਾਰੀ ਸਾਡੇ ਗੁਆਂਢੀਆਂ ਨਾਲ ਸੰਬੰਧ ਘਰ ਵਰਗੇ ਹੋ ਜਾਂਦੇ ਹਨ। ਫਲਸਰੂਪ ਔਖ ਸੌਖ ਵੇਲੇ ਸਾਨੂੰ ਇਕੱਲੇ ਰਹਿ ਜਾਣ ਦਾ ਕੋਈ ਡਰ ਨਹੀਂ ਰਹਿੰਦਾ। ਗੁਆਂਢੀਆਂ ਨਾਲ ਰੋਜ਼ਾਨਾ ਜੀਵਨ ਵਿੱਚ ਲੈਣ ਦੇਣ ਦੀ ਵੀ ਚੱਲਦਾ ਰਹਿਣਾ ਚਾਹੀਦਾ ਹੈ। ਪਰ ਜੇਕਰ ਨੀਅਤ ਹਮੇਸ਼ਾ ਚੀਜ਼ਾਂ ਸਵੀਕਾਰ ਕਰਨ ਦੀ ਹੀ ਹੋਵੇ ਤਾਂ ਆਪਣੇ ਵੱਲੋਂ ਦਿੱਤਾ ਕੁਛ ਨਾ ਜਾਵੇ ਤਾਂ ਵੀ ਸੰਬੰਧ ਠੀਕ ਨਹੀਂ ਰਹਿੰਦੇ। ਯਾਨੀ ਕਿ ਹਰ ਵੇਲੇ ਤੁਸੀਂ ਉਹਨਾਂ ਕੋਲ ਮੰਗਦੇ ਰਹੋ ਪਰ ਆਪ ਕੁਛ ਵੀ ਉਹਨਾਂ ਨੂੰ ਨਾ ਦਿਓ, ਤੇ ਇਹ ਨਾਲ ਵੀ ਕੀ ਹੁੰਦਾ, ਸੰਬੰਧ ਜਿਹੜੇ ਖਰਾਬ ਹੋ ਜਾਂਦੇ ਹਨ। ਵਰਤਮਾਨ ਯੁੱਗ ਵਿੱਚ ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਸੰਬੰਧੀਆਂ ਅਤੇ ਰਿਸ਼ਤੇਦਾਰਾਂ ਨੂੰ ਛੱਡ ਕੇ ਆਪਣੇ ਘਰਾਂ ਤੋਂ ਬਾਹਰ ਰਹਿਣਾ ਪੈਂਦਾ ਹੈ। ਇਸ ਹਾਲਾਤ ਵਿੱਚ ਸਾਡੀ ਭੁੱਖ ਪਿਆਸ ਨੂੰ ਸਾਡੇ ਗੁਆਂਢੀ ਹੀ ਪੂਰੀ ਕਰਦੇ ਹਨ। ਨਵੇਂ ਗੁਆਂਢੀਆਂ ਨਾਲ ਸਾਡੀ ਸਾਂਝ ਪਹਿਲਾਂ ਬੱਚੇ ਪੈਦਾ ਕਰਦੇ ਹਨ, ਫਿਰ ਤੀਵੀਆਂ ਦੀ ਬੋਲਚਾਲ ਸ਼ੁਰੂ ਹੁੰਦੀ ਹੈ ਅਤੇ ਫਿਰ ਹੌਲੀ ਹੌਲੀ ਪਰਸਪਰ ਪਿਆਰ, ਮਿਲਾਪ ਅਤੇ ਸਹਿਯੋਗ ਨਾਲ ਸਾਰੇ ਘੁਲ ਮਿਲ ਜਾਂਦੇ ਹਨ। ਆਂਢ ਗੁਆਂਢ ਨਾਲ ਲੜਾਈ ਝਗੜੇ ਤੋਂ ਬਚਣਾ ਚਾਹੀਦਾ ਹੈ। ਤੀਵੀਆਂ ਨੂੰ ਬੱਚਿਆਂ ਪਿੱਛੇ ਨਹੀਂ ਲੜਨਾ ਚਾਹੀਦਾ, ਯਾਨੀ ਕਿ ਇਸਤਰੀਆਂ ਨੂੰ, ਕਿ ਜਿਵੇਂ ਬੱਚੇ ਆਪਸ 'ਚ ਖੇਡਦੇ ਤਾਂ ਉਹਨਾਂ 'ਚ ਲੜਾਈ ਹੋ ਜਾਂਦੀ ਹੈ ਅਤੇ ਫਿਰ ਜਿਹੜੀਆਂ ਤੀਵੀਆਂ, ਯਾਨੀ ਕਿ ਮੰਮੀਆਂ ਹੁੰਦੀਆਂ ਜਾਂ ਮਾਤਾਵਾਂ ਹੁੰਦੀਆਂ, ਉਹ ਬੱਚਿਆਂ ਦੀ ਲੜਾਈ ਵਿੱਚ ਆਪਸ ਵਿੱਚ ਲੜਾਈ ਕਰ ਲੈਂਦੇ ਆ, ਜੋ ਕਿ ਨਹੀਂ ਕਰਨਾ ਚਾਹੀਦਾ। ਤਾਂ ਨਾ ਹੀ ਦੂਜਿਆਂ ਦੇ ਬੱਚਿਆਂ ਨਾਲ ਬੁਰਾ ਸਲੂਕ ਕਰਨਾ ਚਾਹੀਦਾ ਹੈ, ਕਿਉਂਕਿ ਬੱਚੇ ਆਪਣੀ ਲੜਾਈ ਝੱਟ ਭੁੱਲ ਜਾਂਦੇ ਹਨ ਪਰ ਵੱਡਿਆਂ ਦੇ ਦਿਲਾਂ ਵਿੱਚ ਵੱਡੀਆਂ ਤਰੇੜਾਂ ਪੈ ਜਾਂਦੀਆਂ ਹਨ। ਇਸ ਪ੍ਰਕਾਰ ਸਾਨੂੰ ਗੁਆਂਢੀਆਂ ਨਾਲ ਚੰਗੇ ਸੰਬੰਧ ਬਣਾਉਣੇ ਚਾਹੀਦੇ ਹਨ। ਗੁਆਂਢੀਆਂ ਨਾਲ ਚੰਗੇ ਸੰਬੰਧਾਂ ਤੋਂ ਕਾਫੀ ਕੁਝ ਸਾਡੀ ਸੂਝ ਸਿਆਣਪ ਦਾ ਪਤਾ ਲੱਗਦਾ ਹੈ। ਠੀਕ ਹੈ।